ਸਰ ਹੁਣ ਜਿਵੇਂ ਬੱਚਿਆਂ ਦੀ ਐਡਮਿਸ਼ਨ ਦੇ ਦਿਨ ਹੈ ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ ਅਸੀਂ ਕੀ ਕਰੀਏ?
ਭਾਈ ਜੇ ਅਸੀਂ ਨਵੇਂ ਭਰਤੀ ਕੀਤੇ ਤਾਂ ਤਨਖਾਹ ਵੀ ਦਵਾਵਾਂਗੇ।
ਸਰ ਸਰ ਮੇਰੇ ਸਰ ਮੇਰਾ
ਬਿਨਾਂ ਤਨਖਾਹ ਤੋਂ ਤਾਂ ਕੰਮ ਕੋਈ ਨਹੀਂ ਕਰਦਾ ਮੇਰੇ ਖਿਆਲ ਤੁਸੀਂ ਵੀ ਨਹੀਂ ਕਰੋਗੇ। ਕੋਈ ਨਹੀਂ ਕਰਦਾ
ਸਰ ਮੇਰਾ ਸਵਾਲ ਇਹ ਹੈ ਵੀ ਜਿਨ੍ਹਾਂ ਦਾ ਖਰਚਾ ਘਰ ਦਾ ਸਾਰਾ ਉਸੇ ਤਨਖਾਹ ਤੇ ਸਾਡੀ ਤਨਖਾਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਤੀਹ ਚਾਲੀ ਹਜ਼ਾਰ ਮਸਾਂ ਹੈ ਉਹ ਵੀ ਬੰਦ ਹੋ ਜੇ ਤੇ ਫਿਰ ਅਸੀਂ ਕੀ ਕਰੀਏ?
ਜੇ ਤ- ਤੈਨੂੰ ਕੱਲੀ ਨੂੰ ਨਹੀਂ ਮਿਲੀ ਤਨਖਾਹ ਤੇ ਮੈਂ ਦਵਾਉਂਗਾ ਨਾ ਤੁਸੀਂ ਮੈਨੂੰ ਦੱਸਿਆ ਨਹੀਂ।
ਕੱਲ
ਪੰਜਾਬ
ਉਹ ਨਹੀਂ ਨਹੀਂ ਦੋ ਚਲੋ ਦੋ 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 ਸੌ ਪ੍ਰੋਫੈਸਰ ਪੰਜਾਬ ਦੇ ਵਿੱਚ ਹੈਗੇ ਆ। ਜੇ ਜੇ
909
ਨੌ ਸੌ ਦੋ ਸੌ ਨਹੀਂ ਦੋ ਨੌ ਸੌ ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ ਅਸੀਂ ਕੀ ਕਰੀਏ?
ਚਲੋ ਵਟਐਵਰ ਤਾਂ ਦੇਖੋ ਅਹ ਜਿੰਨਾ ਕੁ ਤੁਹਾਡੀ ਅਹ, ਤਨਖਾਹ ਦਾ ਇਸ਼ੂ ਹੈ ਮੈਂ ਦੁਬਾਰਾ ਕਰਦਾ ਤੇ ਅਹ, ਇਹ ਤਾਂ ਹੋਈ ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਨ ਕਰੋ ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ ਜੇ ਤੁਹਾਨੂੰ ਤਨਖਾਹ ਨਾ ਮਿਲੇ ਤੁਸੀਂ ਕਿਵੇਂ ਘਰ ਚਲਾਓਗੇ ਕਿਵੇਂ ਬੱਚੇ ਪੜ੍ਹਾਓਗੇ?
ਕਿਸੇ ਸਵਾਲ ਦਾ ਜਵਾਬ ਦਿਓ ਸਰ ਸਾਰਿਆਂ ਨੂੰ ਫੇਰ ਗੱਲ ਕਰ ਲਾਂਗੇ ਨਾ ਨਾ ਕੋਈ। ਅਸੀਂ ਤਾਂ ਜਿਹੜੇ 1500 ਸਕੂਲ ਬੰਦ ਹੋਏ ਆ ਪੰਜਾਬ ਦੇ ਉਹਨਾਂ ਦੀ ਗੱਲ ਕਰ ਰਹੇ ਆ ਜੀ।
ਸਕੂਲ ਬੀਬੀ ਜੀ ਹੁਣ ਜੇ ਸਕੂਲ 'ਚ ਬੱਚੇ 15 ਹੋਣਗੇ ਕੀ ਕਰੋਗੇ ਤੁਸੀਂ? ਉਹ ਕੁੜੀਏ ਮੈਂ ਵੈਨਾਂ ਨਹੀਂ ਬੰਦ ਕਰਨੀਆਂ ਭਾਵੇਂ ਕੋਈ ਮਰਜ਼ੀ ਆ ਜਾਏ। ਭੈਣ ਜੀ ਕੋਈ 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 ਗਾਲੀ ਨਹੀਂ ਕੋਈ ਗਾਲੀ ਨਹੀਂ ਹੈ ਨਾ ਹੀ ਗਲਣੀ ਹੈ ਤੁਸੀਂ ਐਨ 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 ਨੈਗੇਟਿਵ ਨਾ ਹੋ।
ਓਵਰ ਏਜ ਤਾਂ ਜਾ ਵੀ ਨਹੀਂ ਸਕਦੇ
ਫਿਰ ਪ੍ਰਾਪਤੀਆਂ ਕਿਹੜੀਆਂ ਗਿਣਾ ਰਹੇ ਆ ਜੀ?
ਸੋ ਇਹਨੂੰ ਆਪਾਂ ਹੁਣ ਠੀਕ ਕਰ
ਹੁੰਦੇ ਸੀ ਉਦੋਂ ਤੁਸੀਂ ਨਾਲ ਬਹਿੰਦੇ ਸੀ ਸਾਡੇ ਸਾਡੇ ਨਾਲ ਅਸੀਂ ਤੁਹਾਡਾ ਪ੍ਰਚਾਰ ਕੀਤਾ ਸੀਗਾ।
ਸਰ ਜਿਹੜੀ ਨਵੀਂ ਸਿੱਖਿਆ ਨੀਤੀ ਤੇ ਤੁਹਾਡਾ ਕੀ ਸਟੈਂਡ ਹੈ ਜੀ? ਜਿਹੜੀ ਸੈਂਟਰ ਵੱਲੋਂ ਲਿਆਂਦੀ ਗਈ।
ਦੇਖੋ ਜੀ ਇਹ ਸਿੱਧਾ ਸਿੱਧਾ ਜਿਹੜਾ ਫੈਡਰਲ ਸਿਸਟਮ ਦੇ ਵਾਰ ਹੈ।
ਤੇ ਫਿਰ ਤੁਸੀਂ ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ ਜੀ?
ਬੀਬੀ ਜੀ ਮੇਰੀ ਸੁਣੋ ਗੱਲ। ਜਿਹੜੇ ਬੱਚਿਆਂ ਦੇ ਮਾਪੇ ਦੇ ਕੋਈ ਤਸੱਲੀ ਆ ਅਸੀਂ ਉਹਨਾਂ ਦੀ ਗੱਲ ਸੁਣੀ ਹੈ। ਅਸੀਂ ਤੁਹਾਡੇ ਕਿਹਾ ਕਿਸੇ ਇੱਕ ਦੋ ਬੰਦਿਆਂ ਦੇ ਕਿਹਾ ਜੀ ਅਸੀਂ ਬੱਸਾਂ ਨਹੀਂ ਬੰਦ ਕਰਨੀਆਂ
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਨ ਕਰੋ ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ ਜੇ ਤੁਹਾਨੂੰ ਤਨਖਾਹ ਨਾ ਮਿਲੇ ਤੁਸੀਂ ਕਿਵੇਂ ਘਰ ਚਲਾਓਗੇ ਕਿਵੇਂ ਬੱਚੇ ਪੜ੍ਹਾਓਗੇ?
ਬਾਤ ਕਰਨੀ ਆ ਤੁਹਾਡੇ ਨਾਲ ਹੀ
ਇੱਕ ਮਿੰਟ ਜੀ ਇੱਕ ਮਿੰਟ
ਆਪਾਂ ਇਹ ਨਹੀਂ ਆਹ ਕੰਮ ਨਾ ਅਰੇ ਨੇ ਉਹ ਰਿਹਾ ਯਾਰ ਉਰੇ ਆ ਉਰੇ ਆ
ਧੱਕੇ ਨਾਲ ਕਾਹਤੋਂ ਕਰਦੇ ਆ ਬਾਈ
ਉਰੇ ਆ ਇੱਥੇ ਆ ਦੂਰੋਂ ਕੋ ਕਰ ਉਰੇ ਆ ਉਰੇ ਆ ਕੇ ਕਰ ਉਰੇ ਆ ਕੇ ਕਰ ਲਾ ਉਰੇ ਆ ਕੇ ਕਰ ਲਾ ਉਰੇ ਆ ਕੇ ਕਰ ਲਾ ਉਹ ਵਿਊ ਲੈਣੇ ਲੈ ਲਈ ਤੂੰ ਆ ਜਾ।
ਹਾਂ ਸਰ ਸਰ ਨੇ ਕਿਹਾ ਇਹ ਪੰਜਾਬ ਤੁਸੀਂ ਕਰੋ ਹੀ ਕਰੋ। ਨਹੀਂ ਨਹੀਂ ਵਿਊ ਤਾਂ ਨਹੀਂ ਲੈਣੀ ਜੀ।
ਜੇ ਅਸੀਂ ਵਿਊ ਲੈ ਦਵਾਉਣ ਦੀ ਕਾਪੀ ਹੋ ਜੇ ਨਾ ਤਾਂ ਸ਼ੁਕਰ ਸੱਚੇ ਪਾਤਸ਼ਾਹ ਦਾ ਸਾਡੇ ਘਰ ਆ ਜਾ ਉਹ ਗੱਲ ਇਉਂ ਹੈ ਮੈਂ ਜਿਹੜੀ ਗੱਲ ਕੀਤੀ ਹੈ ਉਹੀ ਹੈ ਠੀਕ ਹੈ ਜੀ।
ਨਹੀਂ ਨਹੀਂ ਤੁਸੀਂ ਵਿਊ ਤਾਂ ਨਹੀਂ ਦਵਾ ਸਕਦੇ ਜੀ।
ਸਾਡੀ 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 ਇੰਟੈਂਸ਼ਨ ਕਲੀਅਰ ਹੈ। ਅੱਜ ਪਹਿਲਾਂ ਵੀ ਕਲੀਅਰ ਸੀ ਇਸੇ ਕਰਕੇ ਤੁਸੀਂ ਬਿਠਾਇਆ। ਜਿਹੜਾ ਕੁਝ ਅਸੀਂ ਕੀਤਾ ਐਜੂਕੇਸ਼ਨ ਵਾਸਤੇ ਹੋਰ ਸੈਕਟਰਾਂ ਤੋਂ ਘਟਾ ਕੇ ਐਜੂਕੇਸ਼ਨ ਦੇ ਵਿੱਚ ਫੰਡਿੰਗ ਵਧਾਈ ਹੈ ਤੇ ਫੰਡਿੰਗ ਨਾਲ ਹੁੰਦਾ ਹੈ ਤੇ ਹੌਲੀ ਹੌਲੀ ਗ੍ਰੈਜੂਅਲੀ ਸਾਰਾ ਕੁਝ ਇੰਪਰੂਵ ਹੋਊਗਾ। ਆਪਾਂ ਮਤਲਬ
ਫਿਰ ਕਾਲਜਾਂ ਵੱਲੇ ਵੱਧ ਧਿਆਨ ਦੇ ਦਿਓ ਸਕੂਲਾਂ ਦਾ ਕਿਉਂਕਿ ਇਹ ਕਾਲਜ
ਦੇਖੋ ਇਹ ਸ- ਦੇਖੋ ਸਕੂਲ ਵੀ ਉਨੇ ਜ਼ਰੂਰੀ ਹੈ ਕਾਲਜ ਵੀ ਉਨੇ ਜ਼ਰੂਰੀ ਹੈ।
ਹਾਂਜੀ ਨਹੀਂ ਮੈਂ ਕਿਹਾ ਵੀ ਹੁਣ
18 18 ਸਾਲ ਤੋਂ ਜ਼ਿਆਦਾ ਉਮਰ ਇੱਥੇ ਕਰਤੀ
ਭੈਣ ਜੀ ਕੋਈ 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 ਗਾਲੀ ਨਹੀਂ ਕੋਈ ਗਾਲੀ ਨਹੀਂ ਹੈ। ਨਾ ਹੀ ਗਾਲੀ ਹੈ ਤੁਸੀਂ ਐਨ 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 ਨੈਗੇਟਿਵ ਨਾ ਹੋ
ਓਵਰ ਏਜ ਤੇ ਜਾ ਵੀ ਨਹੀਂ ਸਕਦੇ। ਸਰ ਨੈਗੇਟਿਵ ਸੋਲੂਸ਼ਨ ਅੱਗੇ ਸਾਨੂੰ ਕੁਝ ਦਿਖਦਾ ਨਹੀਂ।
ਦੇਖੋ ਮੇਰੀ ਸੁਣੋ। ਐਜੂਕੇਸ਼ਨ ਉਹ ਹੁੰਦੀ ਹੈ ਜਿਹੜੀ ਤੁਹਾਨੂੰ ਕੌਨਫੀਡੈਂਸ ਦਿੰਦੀ ਹੈ। ਸਾਡੀਆਂ ਮਾਵਾਂ ਇੰਨੀ ਇੰਨੀ ਰੂਮ ਤੇ ਗੁਜ਼ਾਰਾ ਕਰਦੇ ਰਹੀਆਂ ਤੁਸੀਂ ਆਪਦੇ ਹੌਸਲੇ ਛੱਡੀ ਜਾਂਦੀ ਹੈ ਇਹ ਕੋਈ ਤਰੀਕਾ ਨਹੀਂ ਹੈ ਨਹੀਂ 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 ਪਲੀਜ਼ ਹੌਸਲੇ ਕਰੋ ਕਰ ਲਾਂਗੇ ਠੀਕ ਹੌਸਲੇ ਰੱਖੋ ਆਓ ਸਰ ਭਾਵੇਂ ਜਿੰਨੀ ਮਰਜ਼ੀ ਹੋ ਉਹ ਕਿਤੇ ਨਹੀਂ ਜਾਣ ਦਿੰਦਾ ਸਾਰੇ ਕਰ ਆਪਾਂ ਸਾਰੇ ਠੀਕ ਕਰ ਲਾਂਗੇ
ਵਧੀਆ ਗੱਲ ਹੈ ਕਿ ਸਕੂਲਾਂ 'ਚ ਤੁਸੀਂ ਵਧੀਆ ਕੰਮ ਕਰ ਰਹੇ ਹੋ। ਤੇ ਮੈਂ ਆਰਟੀ 1 ਦਾ ਮਤਲਬ ਤੁਹਾਨੂੰ ਪਤਾ ਹੈ ਜੀ ਸਾਡੇ ਘਰ 'ਚ ਮੇਰਾ ਮੇਰੀ ਜਿਹੜੀ ਕਲਾਸ ਹੈ ਜੀ ਆਰਟੀ 1 ਚ ਲੱਗੀ ਰੂਮ ਰੂਮ 3 ਨੰਬਰ 1 ਤੇ ਹਜੇ ਤੱਕ ਜੇ ਰੂਮ 15 ਸਾਲ ਪਹਿਲਾਂ ਵੀ 3 1 ਤੇ ਲੱਗਦੀ ਸੀ 15 ਸਾਲ ਬਾਅਦ ਵੀ ਅੱਜ ਵੀ 3 1 ਤੇ ਲੱਗ ਰਹੀ ਹੈ।
ਠੀਕ ਹੈ ਜੀ।
ਸਾਨੂੰ ਰੂਮ ਦੀ ਬੜੀ ਲੋੜ ਹੈ ਤੇ ਸਾਡਾ ਵੀ ਜਿਹੜਾ ਤੁਸੀਂ ਗੈਸਟ ਗ੍ਰੇਡ ਦਾ ਵੀ ਜੋ ਵਧੀਆ ਮਾਨ ਸਨਮਾਨ ਦੇ ਸਕਦੇ ਹੋ ਉਹ ਵੀ ਦਿਓ ਜੀ।
ਦੇਖੋ ਜੀ ਦੇਖੋ ਅਹ, ਬੀਬਾ ਜੀ ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਤੇ ਕਮੀ ਹੈਗੀ ਹੈ ਇਹ ਦੂਰ ਕਰਾਂਗੇ ਆਪਾਂ। ਹੁਣ ਤਾਂ ਹੀ ਤਾਂ ਪ੍ਰਾਈਵੇਟ ਯੂਨੀਵਰਸਿਟੀਆਂ ਫਾਈਵ ਸਟਾਰ ਹੋਟਲਾਂ ਵਰਗੀਆਂ ਬਣ ਗਈਆਂ। ਇਹ ਕਿਉਂ ਬਣੀਆਂ? ਜੇ ਕਿਤੇ ਇੰਨੇ ਪਿਆਰ ਨਾਲ ਸਾਡੇ ਤੋਂ ਪਹਿਲਾਂ ਵਾਲਿਆਂ ਨੇ ਤੁਸੀਂ ਇਹ ਸਵਾਲ ਕੀਤੇ ਹੁੰਦੇ ਤੇ ਮੇਰਾ ਖਿਆਲ ਨਾ ਬਣਦੀਆਂ।
ਸਵਾਲ ਤਾਂ ਸਰ ਹੁੰਦੇ ਹੀ ਆਏ ਆ।
ਉਹ ਨਹੀਂ ਨਹੀਂ ਮੈਂ ਮੈਨੂੰ ਨਹੀਂ ਲੱਗਦਾ ਉਹ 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 ਇਹਨਾਂ ਨੇੜਿਓਂ ਆ ਕੇ ਸੁਣਦੇ ਨਹੀਂ ਸੀ। ਉਹ ਰੁਕਦੇ ਨਹੀਂ ਸੀ। ਹਾਂ ਯੈਸ ਸਾਇਲੈਂਟ ਸਾਇਲੈਂਟ ਸੋ ਇਹਨੂੰ ਆਪਾਂ ਹੁਣ ਠੀਕ ਕਰ
ਤੁਸੀਂ ਵੀ ਸਾਡੇ ਨਾਲ ਹੀ ਆਉਂਦੇ ਹੁੰਦੇ ਸੀ ਉਦੋਂ ਤੁਸੀਂ ਨਾਲ ਬਹਿੰਦੇ ਸੀ ਸਾਡੇ ਸਾਡੇ ਨਾਲ ਅਸੀਂ ਤੁਹਾਡਾ ਪ੍ਰਚਾਰ ਕੀਤਾ ਸੀਗਾ।
ਉਹ ਮੇਰਾ ਤਾਂ ਜੀ ਕੁੜੀ ਕਿ ਕੁੜੀ ਹੁਣ ਵੀ ਤੁਹਾਡੇ ਨਾਲ ਧਰਨੇ ਤੇ ਬਹਿਣ ਨੂੰ ਕਹਿੰਦਾ ਪਰ ਸਰਕਾਰ ਵਾਲੇ ਬਹਿ ਨਹੀਂ ਸਕਦੇ ਉਹਨੇ ਸਰਕਾਰ ਵਾਲੇ ਕੰਮ ਕਰਦੇ ਹੁੰਦੇ ਸਰਕਾਰ ਵਾਲੇ ਧਰਨਾ ਨਹੀਂ
ਹਾਂ ਸਰਕਾਰ ਸਰਕਾਰ ਨੇ ਲਟਾਉਣਾ ਜੋ ਹੁੰਦਾ। ਸਰਕਾਰ ਬੀ ਟੀਮ ਜੋ ਬਣੀ ਹੈ।
ਆਪਾਂ ਲੈ ਆਵਾਂਗੇ ਹੌਲੀ ਹੌਲੀ ਠੀਕ ਕਰ ਲਾਂਗੇ ਨਹੀਂ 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 ਆਪਾਂ ਇਹ ਟਾਈਮ ਦੇਖੋ ਨਹੀਂ ਉਹ ਤੇ ਫਿਰ ਉਹ ਤੇ ਫਿਰ ਉਹ ਫਿਰ ਤੁਹਾਡੀ ਮਰਜ਼ੀ ਹੋਊ ਉਹ ਤਾਂ ਤੁਹਾਡੀ ਮਰਜ਼ੀ ਹੋਣੀ ਹੈ। ਉਹ ਤਾਂ ਉਹ ਤਾਂ ਤੁਹਾਡੇ ਤੇ ਹੈ ਨਾ ਅਸੀਂ ਆਪਦਾ ਕੰਮ ਕਰਨਾ ਹੈ। ਸੋ ਅਹ, ਦੇਖੋ ਜੀ ਦੇਖੋ ਅਸੀਂ ਚੰਗੇ ਵਾਸਤੇ ਲੱਗੇ ਹੋਏ ਹਾਂ। ਚੰਗਾ ਕਰਦੇ ਰਹਾਂਗੇ ਜਿਹੜੀਆਂ ਕਮੀਆਂ ਹੈ, ਤੁਸੀਂ ਸਾਨੂੰ ਦੱਸਦੇ ਰਹੋ ਅਸੀਂ ਦੂਰ ਕਰਦੇ ਰਹਾਂਗੇ। ਬਸ ਆਹ ਸਿੱਧੀ ਜਿਹੀ ਗੱਲ ਹੈ ਬਹੁਤ ਚੰਗਾ ਲੱਗਿਆ ਬਾਕੀ ਤੁਹਾਨੂੰ ਆ ਕੇ ਫਿਰ ਮਿਲਾਂਗੇ ਇਸੇ ਤਰ੍ਹਾਂ ਮਿਲਦੇ ਰਹਾਂਗੇ। ਤੁਹਾਡੀ ਗੱਲ ਮੈਂ ਜਾ ਕੇ
ਸਰ।
ਕਦੋਂ ਤੱਕ ਵਾਪਸ ਸਰਕਾਰੀ ਹੋ ਜੂਗੇ ਤੇ ਕਦੋਂ ਦੀ ਫੀਸ ਘੱਟ ਹੋਈ
ਤੇ ਮੈਂ ਇਹਦੇ ਬਾਰੇ ਮੈਂ ਡਿਪਾਰਟਮੈਂਟ ਨਾਲ ਗੱਲ ਕਰੂੰਗਾ। ਮੈਂ ਉਹ ਕੋਈ ਐਵੇਂ ਉਹ ਕਹਿੰਦੇ ਹੁੰਦੇ ਵੀ ਉਹ ਤੁਹਾਨੂੰ ਨਾਅਰਾ ਨਹੀਂ ਲਾਉਣਾ ਮੈਂ ਜਾ ਕੇ ਡਿਪਾਰਟਮੈਂਟ ਨਾਲ ਗੱਲ ਕਰੂੰਗਾ।
ਸਰ ਸਰ ਜਿਹੜੀ ਨਵੀਂ ਸਿੱਖਿਆ ਨੀਤੀ ਤੇ ਤੁਹਾਡਾ ਕੀ ਸਟੈਂਡ ਹੈ ਜੀ? ਜਿਹੜੀ ਸੈਂਟਰ ਵੱਲੋਂ ਲਿਆਂਦੀ ਗਈ।
ਦੇਖੋ ਜੀ ਇਹ ਸਿੱਧਾ ਸਿੱਧਾ ਜਿਹੜਾ ਫੈਡਰਲ ਸਿਸਟਮ ਤੇ ਵਾਰ ਹੈ।
ਤੇ ਫਿਰ ਤੁਸੀਂ ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ ਜੀ?
ਤੁਸੀਂ ਪ੍ਰਾਪਤੀਆਂ ਗਿਣਾਈਆਂ
ਫਿਰ ਪ੍ਰਾਪਤੀਆਂ ਕਿਹੜੀਆਂ ਗਿਣਾ ਰਹੇ ਆ ਜੀ?
ਸਾਰਾ ਕੁਝ ਐਜੂਕੇਸ਼ਨ ਪਾਲਿਸੀ ਰਾਹੀਂ ਹੋਇਆ ਸਕੂਲਾਂ ਦੀ ਗਿਣਤੀ ਘੱਟ ਹੋਣ ਤੇ ਸਕੂਲ ਵੈਨਾਂ।
ਸੌਰੀ।
ਉਹ ਕੁੜੀਏ ਮੈਂ ਵੈਨਾਂ ਨਹੀਂ ਬੰਦ ਕਰਨੀਆਂ ਭਾਵੇਂ ਕੋਈ ਮਰਜ਼ੀ ਆ ਜਾਏ
ਨਹੀਂ
ਵੈਨ ਵੈਨ
ਕਿਉਂ ਇਹ ਤਾਂ ਗਰੀਬਾਂ ਦੀ ਪੂਰੀ ਤੁਹਾਡੀ
ਵੈਨ ਬੰਦ ਕਰਨ ਨੂੰ ਨਹੀਂ ਕਹਿੰਦੇ ਸਰ।
ਤੁਹਾਡੀ ਸਰਕਾਰ ਦੇ ਵਿੱਚ 15 ਸਕੂਲ ਬੰਦ ਹੋਏ ਆ ਤੁਸੀਂ ਕਹਿ ਰਹੇ ਵੀ ਅਸੀਂ ਤਾਂ ਅਸੀਂ ਅਹ, ਬਾਥਰੂਮ ਬਣਾਇਆ ਤਾਂ ਉਦਘਾਟਨ ਕਰਾਂਗੇ ਪਰ ਤੁਸੀਂ ਨਵਾਂ ਸਕੂਲ ਕਿਹੜਾ ਬਣਾਇਆ ਤੁਸੀਂ ਦੱਸੋ ਜੇ ਤੁਸੀਂ ਨਵਾਂ ਸਕੂਲ ਬਣਾਓਗੇ ਉਦਘਾਟਨ ਕਰਦੇ ਚੰਗੇ ਲੱਗਦੇ ਸੀ ਤੁਹਾਡੇ ਰਾਜ ਦੇ ਸਕੂਲ ਬੰਦ ਹੋ ਗਏ ਆ
ਇਹਨੂੰ ਹਾਂ ਨਹੀਂ ਨਹੀਂ ਯਾਰ।
ਆਦਰਸ਼ ਸਕੂਲ ਦੇ ਟੀਚਰਾਂ ਨੂੰ ਤੁਸੀਂ ਅਧਿਕਾਰ ਉਹਨਾਂ ਨੇ ਛੋਟੀ ਇੱਕ ਸਾਲ ਦੀ ਬੱਚੀ ਤੱਕ ਨੂੰ ਤੁਸੀਂ ਜੇਲ੍ਹ ਸੁੱਟਿਆ ਸਰ ਇਹ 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 ਪ੍ਰਾਪਤੀਆਂ ਨਹੀਂ ਹੈ ਸਰ
ਇਹ ਤਾਂ ਨਹੀਂ ਬੰਦ ਹੋਣਾ ਸਰ ਮੀਡੀਆ ਨੂੰ ਤੁਸੀਂ ਕਹਿ ਨਹੀਂ ਸਕਦੇ ਬੰਦ ਕਰਨ ਵਾਸਤੇ।
ਬੀਬੀ ਜੀ ਮੇਰੀ ਸੁਣੋ ਗੱਲ। ਜਿਹੜੇ ਬੱਚਿਆਂ ਦੇ ਮਾਂ-ਬਾਪ ਦੇ ਕੋਈ ਤੁਹਾਨੂੰ ਤਸੱਲੀ ਆ ਅਸੀਂ ਉਹਨਾਂ ਦੀ ਗੱਲ ਸੁਣਨੀ ਹੈ। ਅਸੀਂ ਤੁਹਾਡੇ ਕਿਹਾ ਕਿਸੇ ਇੱਕ ਦੋ ਬੰਦਿਆਂ ਦੇ ਕਿਹਾ ਅਸੀਂ ਬੱਸਾਂ ਨਹੀਂ ਬੰਦ ਕਰਨੀਆਂ।
ਸਰ ਤੁਸੀਂ ਦੱਸੋ
ਸਰ ਸਰ ਗੱਲ ਤੋਂ ਨਾ ਭੱਜੋ।
ਔਰ ਨਾ ਹੋਣੀਆਂ। ਠੀਕ ਹੈ ਜੀ ਔਰ ਬੱਸਾਂ ਜਿਹੜੀਆਂ
ਕਿਹੜਾ ਧੱਕਾ ਧਰਨਾ ਨਹੀਂ ਲਾ ਰਿਹਾ
ਅਸੀਂ ਬੱਸਾਂ ਦੀ ਗੱਲ ਹੀ ਨਹੀਂ ਕਰ ਰਹੇ ਸਰ।
ਜਿਹੜੀਆਂ ਬੱਸਾਂ ਨਹੀਂ ਨਹੀਂ ਇਹ ਤਾਂ ਬੱਸਾਂ ਨਹੀਂ ਕਹਿੰਦੇ ਬੱਸਾਂ ਚਲਾ ਦੀਆਂ ਤੁਸੀਂ ਬੱਸਾਂ
ਨਹੀਂ ਸਰ ਇਹ ਤਾਂ ਜਿਹੜੇ 1500 ਸਕੂਲ ਬੰਦ ਹੋਏ ਆ ਪੰਜਾਬ ਦੇ ਉਹਨਾਂ ਦੀ ਗੱਲ ਕਰ ਰਹੇ ਆ ਜੀ।
ਸਕੂਲ ਬੀਬੀ ਜੀ ਹੁਣ ਜੇ ਸਕੂਲ 'ਚ ਬੱਚੇ 15 ਹੋਣਗੇ ਕੀ ਕਰੋਗੇ ਤੁਸੀਂ?
ਸਰ
ਸਰ ਸਕੂਲ 'ਚ ਬੱਚੇ ਪੰਦਰਾਂ ਤਾਂ ਹੋਣਗੇ ਜੇ ਉੱਥੇ ਇੱਕ ਇੱਕ ਟੀਚਰ ਪੜ੍ਹਾ ਰਿਹਾ ਹੋਊਗਾ ਤੁਹਾਨੂੰ ਅਸੀਂ ਅੰਕੜੇ ਦੇ ਦਿੱਤੇ ਕਿੰਨੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ ਕਿੰਨੇ ਸਕੂਲਾਂ ਵਿੱਚ ਟੀਚਰ ਨਹੀਂ ਹੈਗੇ ਹਰਵੀਰ
ਲੈ ਲੈ ਲੈ, ਦੇਖੋ। ਦੇਖੋ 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 ਦੇਖੋ। ਇਹ ਇਹਦਾ ਇਹਦਾ ਕੁੜੀਏ ਕੀ ਨਾਂ ਤੇਰਾ ਇਹ ਇੱਕ ਮਿੰਟ ਕੁੜੀਏ ਕੀ ਨਾਂ ਤੇਰਾ? ਹਰਵੀਰ ਮੈਂ ਫਿਰ ਮੈਂ ਗੱਲ ਇਹ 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 ਹੋ ਗਈ ਇਹ ਹੋ ਗਈ।
ਸਰ ਸਾਡੀ ਇਹ ਮੰਗ ਆ ਕਿ ਐਜੂਕੇਸ਼ਨ ਪਾਲਿਸੀ ਰੱਦ ਕਰਕੇ ਤੁਸੀਂ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਬਣਾਓ। ਜੇ ਤੁਸੀਂ ਪੜ੍ਹੇ ਲਿਖੇ ਸੂਝਵਾਨ ਅਸੀਂ ਤੁਹਾਨੂੰ ਚੁਣ ਕੇ ਭੇਜਿਆ। ਜੇ ਲੋਕਾਂ ਨੇ ਚੁਣ ਕੇ ਭੇਜਿਆ ਫਿਰ ਪੰਜਾਬ ਦੀ ਪਾਲਿਸੀ ਕਿਉਂ ਨਹੀਂ ਬਣਾ ਸਕਦੇ?
ਤੁਸੀਂ ਤੁਸੀਂ ਨਾ ਆਪਦੇ ਜਿਹੜੇ ਸੁਝਾਅ ਹੈ ਉਹ ਮੈਨੂੰ ਦੁਬਾਰਾ ਭੇਜੋ। ਆਪਾਂ ਮੰਤਰੀ ਨਾਲ ਗੱਲ ਕਰ ਲਾਂਗੇ। ਇਹ ਜੇ ਆਪਾਂ ਇਹ ਬਹਿਸ ਕਰਨਾ ਸੀ ਵੱਖਰਾ ਰੱਖ ਲਾਂਗੇ ਇੱਕ ਸੈਸ਼ਨ
ਸਰ ਜ਼ਰੂਰ ਦੱਸੋ ਕਿਦਨ ਬਹਿਸ
ਠੀਕ ਹੈ ਹਾਂ, ਆਪਾਂ ਕਰ ਲਾਂਗੇ ਬਹਿਸ। ਮੈਂ
ਸਮਾਂ ਦਿਓ ਜੀ ਸਮਾਂ। ਬਹਿਸ ਲਈ ਸਮਾਂ ਦਿਓ ਜੀ।
ਆਪਾਂ ਆਪਾਂ ਗੱਲ ਕਰ ਲਾਂਗੇ।
ਸਰ ਕਿਸੇ ਕਿਸੇ ਸਵਾਲ ਦਾ ਜਵਾਬ ਦਿਓ ਸਰ ਸਾਰਿਆਂ ਨੂੰ ਫੇਰ ਗੱਲ ਕਰ ਲਾਂਗੇ ਨਾ ਨਾ ਕਹੋ ਜੀ।
ਨਹੀਂ ਗੱਲ ਦੇਖੋ ਦੇਖੋ ਜੀ। ਹਿੰਦੁਸਤਾਨ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਜੌਬ ਸਿਕਿਉਰ ਹੋਈਆਂ ਤਾਂ ਪੰਜਾਬ ਦੇ ਵਿੱਚ ਹੋਈਆਂ। ਅਸੀਂ ਜਿਹੜੇ ਟੈਂਪਰੇਰੀ ਸੀਗੇ ਜਿਹੜੇ ਕੱਚੇ ਸੀ ਉਹ ਕਿੰਨੇ ਭਾਈ
ਸਰ ਹੁਣ ਜਿਵੇਂ ਬੱਚਿਆਂ ਦੀ ਐਡਮਿਸ਼ਨ ਦੇ ਦਿਨ ਹੈ ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ ਅਸੀਂ ਕੀ ਕਰੀਏ?
ਆ ਦੇਖੋ ਅਹ ਜਿੰਨਾ ਕੁ ਤੁਹਾਡੀ ਅਹ, ਤਨਖਾਹ ਦਾ ਇਸ਼ੂ ਹੈ ਮੈਂ ਦੁਬਾਰਾ ਕਰਦਾ ਤੇ ਅਹ, ਇਹ ਤਾਂ ਹੋਈ ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਿਨ ਕਰੋ ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ ਜੇ ਤੁਹਾਨੂੰ ਤਨਖਾਹ ਨਾ ਮਿਲੇ ਤੁਸੀਂ ਕਿਵੇਂ ਘਰ ਚਲਾਓਗੇ ਕਿਵੇਂ ਬੱਚੇ ਪੜ੍ਹਾਓਗੇ?
ਬਿਲਕੁਲ ਤੁਹਾਡੀ ਗੱਲ ਨਾਲ ਗੱਲ ਨਾਲ ਸਹਿਮਤ ਹਾਂ।
ਤੁਸੀਂ ਤਾੜੀਆਂ ਤਾਂ ਸਰ ਮਰਵਾ ਲਈਆਂ ਪਰ ਗੱਲ ਇਹ ਹੈ ਇੱਕ ਪੋਸਟ ਤੇ ਸ਼ਾਇਦ ਹਿਸਟਰੀ 'ਚ ਪਹਿਲੀ ਵਾਰ
ਤੇ ਮੈਂ ਨਹੀਂ ਤਾੜੀ ਮਰੋੜ ਕਿਹਾ ਤੁਸੀਂ ਨਾ ਮਾਰੋ ਤਾੜੀ ਜੇ ਨਹੀਂ ਚੰਗੇ ਲੱਗੇ ਕੰਮ
ਬਾਰਾਂ ਬਾਰਾਂ ਸਾਲ ਹੋ ਗਏ ਸਾਨੂੰ ਸਰ।
ਇਹ ਹੋਇਆ।
ਦੇਖੋ ਬੀਬਾ ਜੀ ਤੁਹਾਡੀ ਪ੍ਰੋਬਲਮ ਹੈ ਕਿ ਮੈਂ ਕਰੂੰਗਾ ਲੇਕਿਨ ਜਿਹੜੇ ਦੂਜੇ ਚੰਗੇ ਕੰਮ ਕਰੇ ਉਹ ਉਹ ਤਾਂ ਦੱਸ।